ਲੋੜ ਹੈ ਨਹੀਂ। ਆਪਣਾ ਜਿਹੜਾ ਸਰਟੀਫਿਕੇਟ ਆ ਜਿਹੜਾ ਉਹਦਾ ਆਪਣਾ ਐਫੀਡੇਵਿਟ ਉਹ ਲਾਓ।
ਹੈ ਨਹੀਂ, ਲੋੜ ਹੀ ਨਹੀਂ ਹੈਗੀ। ਐਫੀਡੇਵਿਟ ਲਾ ਦਿਓ।
ਇਸ ਗੱਲ ਨੂੰ ਆਪਾਂ ਵੀ ਸਮਝਣ ਦੀ ਕੋਸ਼ਿਸ਼ ਕਰੀਏ, ਕਿਤੇ ਵੀ ਐਨਓਸੀ ਦੀ ਲੋੜ ਹੈ ਨਹੀਂ ਆ, ਉਹਦੇ ਉੱਪਰ ਜਿਹੜਾ ਆ ਤੁਸੀਂ ਆਪਣਾ ਜਿਹੜਾ ਐਫੀਡੇਵਿਟ ਆ ਉਹ ਲਾ ਸਕਦੇ ਹੋ।
ਆਹ ਦੇਖਣਾ ਦਿਓ ਆਪਣਾ।
ਇਹੋ ਗੱਲ ਹੈ।
ਬਿਲਕੁਲ।
ਤੇ ਚੁੱਲ੍ਹਾ ਟੈਕਸ ਦੀ ਕੀ ਰੌਲਾ ਇਹਦਾ?
ਮੈਂ ਤਾਂ ਨਾ ਦੇ ਰਹੇ ਸੀ, ਸਵੇਰ ਦੇ ਬੰਦੇ ਇੱਥੇ ਬਿਠਾਏ, ਮੈਂ ਆਪ ਬਿਠਾ ਕੇ ਗਿਆ। ਅੱਛਾ, ਇੱਕ ਇੱਕ ਮਿੰਟ, ਜਦੋਂ ਮੈਂ ਇੱਥੋਂ ਗਿਆ, ਇੱਥੋਂ ਸੈਕਟਰੀ ਨੂੰ ਬਿਠਾ ਕੇ ਉਹਨਾਂ ਦੀ ਫੋਟੋ ਖਿੱਚ ਕੇ ਨਾਲ ਲੈ ਕੇ ਡੀ ਸਾਹਿਬ ਨੂੰ ਫੜਾ ਕੇ ਵੀ ਮੇਰੇ ਬੰਦੇ ਆ, ਮੈਂ ਤੁਹਾਨੂੰ ਹੁਣੇ ਫੋਟੋ ਵਿਖਾ। ਮੈਂ ਨਹੀਂ ਕਿਸੇ ਦਾ ਪਾਰਸ਼ਲ ਕਰ ਰਿਹਾ, ਮੈਂ ਆਪ
ਜ਼ਿੰਮੇਵਾਰ ਕੁਰਸੀ ਦੇ ਉੱਤੇ ਸ਼੍ਰੀਮਾਨ ਜੀ ਬੈਠੇ ਹੋ।
ਇਹ ਥੋੜਾ ਗੱਲ ਆ, ਜੇ ਨਾ ਕੋਈ ਗੱਲ ਹੋਵੇ ਤਾਂ ਅਸੀਂ ਕਹਾਂਗੇ ਨਾ ਦਿਮਾਗ ਥੋੜਾ ਖਰਾਬ ਹੈ, ਭਜਾਈਏ।
ਤੁਸੀਂ ਜ਼ਿੰਮੇਵਾਰ ਤੁਸੀਂ ਜ਼ਿੰਮੇਵਾਰ ਇੱਕ ਮਿੰਟ ਡਾਕਟਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਪਬਲਿਕ ਸਾਰੀ ਤੰਗ ਹੁੰਦੀ ਆ, ਕਿਸੇ ਨੂੰ ਐਨਓਸੀ ਕੋਈ ਚੁੱਲ੍ਹਾ ਟੈਕਸ।
ਤੁਸੀਂ ਸ਼੍ਰੀਮਾਨ ਜੀ ਜ਼ਿੰਮੇਵਾਰ ਕੁਰਸੀ ਤੇ ਬੈਠੇ ਹੋ। ਸਰਕਾਰਾਂ ਆਉਂਦੀਆਂ, ਸਰਕਾਰਾਂ ਚਲੇ ਜਾਂਦੀਆਂ। ਅਸੀਂ ਵੀ ਸਰਕਾਰ ਦਾ ਹਿੱਸਾ ਰਹੇ, ਅਸੀਂ ਸਰਕਾਰ ਦੇ ਵਿੱਚ ਇਲੈਕਸ਼ਨ ਜਿਹੜੀ ਆ ਕਰਾਈ ਹੈ। ਮਤਲਬ ਕੋਈ ਨਹੀਂ ਆ ਇਸ ਦਫ਼ਤਰ ਦੇ ਵਿੱਚੋਂ ਕਿਸੇ ਕਿਸਮ ਦਾ ਗਲਤ ਕੰਮ ਅਸੀਂ ਪ੍ਰਯੋਗ ਆਪਣੇ ਟਾਈਮ ਤੇ ਕਰਾਇਆ ਵੀ ਕਿਤੇ ਕਾਗਜ਼ ਨਾ ਦਿਓ, ਕਿਸੇ ਫਲਾਣਾ ਨਾ ਕਰੋ, ਸਭ ਕੁਝ। ਹੁਣ ਤੁਸੀਂ ਇਸ ਚੀਜ਼ ਤੇ ਬੈਠੇ ਹੋ, ਕੁਰਸੀ ਤੇ ਬੈਠੇ ਹੋ, ਇਲੈਕਸ਼ਨ ਤੇ ਫ੍ਰੀ ਫੇਅਰ ਕੰਡਕਸ਼ਨ ਤੇ ਕਰਾ ਲਓ। ਜੇ ਇਹਨਾਂ ਦਾ ਲੋਕ ਰਾਜ ਚ ਲੜਨ ਦਾ ਹੱਕ ਹੈ, ਤੁਸੀਂ ਕਾਗਜ਼ ਟਾਈਮਲੀ ਪ੍ਰੋਵਾਈਡ ਕਰੋ ਉਹਨਾਂ ਨੂੰ। ਕਿਉਂ ਆਪਾਂ ਕਹਿੰਦੇ ਆ ਵੀ ਆਹ ਤਿੰਨ ਦਿਨ ਹੋ ਗਏ ਚੁੱਲ੍ਹਾ ਟੈਕਸ ਨਹੀਂ, ਕਿਉਂ ਆਪਾਂ ਕਹਿੰਦੇ ਆ ਵੀ ਰਸੀਦ ਨਹੀਂ ਸਾਡੀ?
ਆਹ ਮੈਂ ਕਿਹੜਾ ਕਿਹੜਾ ਚੀਜ਼ ਮੈਂ ਨਹੀਂ ਦਿੱਤੀ।
ਫਿਰ ਬੁਲਾਓ ਤੁਸੀਂ, ਜੇ ਕੱਲ ਨੂੰ ਤੁਹਾਨੂੰ ਸਬਮਿਟ ਕੀਤੇ ਆ, ਸਾਰਾ ਦਿਨ ਬੀਤਣ ਤੇ ਆ ਗਿਆ, ਦਿਓ ਰਸੀਦ ਤੇ ਤੋਰੋ ਉਹਨਾਂ ਨੂੰ। ਉਹ ਆਪਣਾ ਜਾ ਕੇ ਵੋਟਾਂ ਵੀ ਕਹਿਣ ਨੂੰ ਆਪਣਾ ਕੰਮ ਕਰਨ ਪਿੰਡ ਦੇ ਵਿੱਚ।
ਇਹ ਵੀਰ ਜੀ ਹੋਣੀ ਕੱਲ ਵੀ ਆਏ, ਇਹਨਾਂ ਨੂੰ ਪੁੱਛੋ ਕੱਲ ਕੀ ਕਿਹਾ। ਉਹ ਉਧਰੋਂ ਅਕਾਲੀ ਦਲ ਦੇ ਲੀਡਰ ਆਏ, ਇਹਦੇ ਵੀ ਸਾਰੇ ਨਾਲ ਆਏ।
ਕੀ
ਇਹਨਾਂ ਨੂੰ ਮੈਂ ਕਿਹਾ ਯਾਰ ਲਿਸਟ ਦਿਓ, ਕਿਹੜਾ ਤੁਹਾਨੂੰ ਚੁੱਲ੍ਹਾ ਟੈਕਸ ਕਿਹਦਾ ਕਿਤੇ ਚਾਹੀਦਾ, ਦੇ ਕੇ ਗਏ ਨੇ। ਪੁੱਛੋ।
ਉਹਨੇ ਹਾਮੀ ਭਰ ਦਿੱਤੀ ਆ ਵੀ ਮੈਂ ਤੁਹਾਡੇ ਕਾਗਜ਼ ਜਿਹੜਾ ਆ ਉਹ ਦੇਣ ਵਾਸਤੇ ਤਿਆਰ ਹਾਂ, ਪਰ ਤੁਸੀਂ ਹੁਣ ਐਫੀਸ਼ੀਐਂਟਲੀ ਕਰ ਲਓ। ਦੋ ਦਿਨ ਰਹਿ ਗਏ ਕਾਗਜ਼ ਭਰਨ।
ਬੈਨੀਫਿਟ ਆਫ ਡਾਊਟ ਸਾਨੂੰ ਮਿਲਦਾ ਵਾ।
ਹਾਂ, ਇੱਕ ਮਿੰਟ ਕਰਦਾ ਗੱਲ।
ਰੂਲਿੰਗ ਹੈਗੀ ਤੇ ਦਿਓ,
ਮੈਂ ਕਮਿਸ਼ਨਰ ਸਾਹਿਬ ਸਭ ਕੁਝ ਸਭ ਕੁਝ ਰੂਲਿੰਗ ਦੇ ਦਾਂਗੇ।
ਲਿਆਓ। ਰੂਲਿੰਗ ਹੈਗੀ ਤੇ ਮੈਨੂੰ ਦਿਓ। ਨਹੀਂ, ਦੇ ਦਾਂਗੇ ਨਹੀਂ, ਨਾਓ ਐਟ ਪ੍ਰੈਜ਼ੈਂਟ ਤੁਹਾਡੇ ਕੋਲ ਹੋਣੀ ਚਾਹੀਦੀ ਆ।
ਜਾਣਾ ਚਾਹੀਦੀ ਹੈ, ਮੈਂ ਦੇ ਸਕਦਾ, ਮੈਂ ਇਹਨਾਂ ਨੂੰ ਕੱਲ੍ਹ ਵੀ ਕਿਹਾ।
ਪਰ ਤੁਸੀਂ ਫਿਰ ਇਹ ਵੀ ਇਹਦੇ ਉੱਤੇ ਲਿਖ ਦਿਓ ਕਿ ਆਹ ਕਾਰਨ ਹੈ, ਤਾਂ ਕਰਕੇ ਅਸੀਂ ਇਹਨੂੰ ਐਕਸੈਪਟ ਨਹੀਂ
ਇਹ ਗਲਤੀ ਵੀ ਕਰ
ਲਿਆਓ, ਇਹਦੇ ਕੋਲ ਲਿਖਾਓ ਵੀ ਇਹਦੇ ਕੋਲ ਆਇਆ ਗੱਲ ਕਰਨੀ ਹੈ।
ਕਰ ਰਹੇ। ਇਹਦੇ ਉੱਤੇ ਲਿਖ ਦਿਓ, ਇਹਦੇ ਉੱਤੇ ਲਿਖ ਦਿਓ ਤੁਸੀਂ ਕਿ ਹਾਂਜੀ,
ਐਨਓਸੀ ਦੋ ਨਾ ਦਿਓ ਐਨਓਸੀ ਦੋ, ਇਹਨੂੰ ਫਾਈਲ ਲੈਣਾ ਮੈਂ ਲਿਖ ਕੇ
ਐਨਓਸੀ ਕਾਹਦੀ ਚਾਹੀਦੀ ਤੁਹਾਨੂੰ?
ਤੁਸੀਂ ਦੇਣੀ ਹੈ।
ਜਿਹੜਾ ਇਹਨਾਂ ਐਨਓਸੀ ਕਾਗਜ਼ ਤੋਂ ਹੀ ਐਪਲੀਕੇਸ਼ਨ ਫਾਈਲ ਕਰਦੇ ਆ, ਉਹ ਸਾਨੂੰ ਦਿਓ।
ਆਹ ਐਪਲੀਕੇਸ਼ਨ ਹੀ ਹੈ
ਸਾਰਾ ਹੀ ਸਾਰਾ ਕੁਝ ਇਹਦੇ ਚ
ਨਹੀਂ, ਐਪਲੀਕੇਸ਼ਨ ਨਹੀਂ ਸੁਣਾ ਨਹੀਂ ਸਾਜੀ, ਇਹ
ਇਹ ਐਪਲੀਕੇਸ਼ਨ ਹੈ ਜਨਾਬ। ਇਹ ਦੇਖੋ, ਜਿਹੜਾ ਜਿਹੜਾ ਇੱਕ ਜਿਹੜੀ ਕੁਆਲੀਫਿਕੇਸ਼ਨ ਆ ਚੋਣ ਲੜਨ ਦੀ, ਉਹ ਇਹੋ ਹੀ ਹੈ ਨਾ ਕਿ ਜਿਹੜਾ ਉਹ ਉੱਥੋਂ ਦਾ ਵੋਟਰ ਸੂਚੀ 'ਚ ਉਹਦਾ ਨਾਂ ਹੋਣਾ ਚਾਹੀਦਾ, ਇਹੋ ਹੀ ਹੈ ਨਾ?
ਐਫੀਡੇਵਿਟ ਹੀ ਦਿੰਦਾ।
ਤੇ ਆ ਵੋਟਰ ਸੂਚੀ ਦੇ ਵਿੱਚ ਉਹਦਾ ਨਾਂ ਆ।
ਪਰ ਇਹ ਨਹੀਂ ਨਾ ਹੋਣਾ ਚਾਹੀਦਾ ਮੁੜ ਕੇ ਗ੍ਰਾਂਟ ਦੇ ਪੈਸੇ ਉਹਨਾਂ ਦੇ
ਬਟ ਇਹਨਾਂ ਦੇ ਇਸ ਇਸ ਯਾਰ, ਇੱਕ ਮਿੰਟ ਚੁੱਪ ਕਰ, ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਯਾਰ, ਮੈਨੂੰ ਗੱਲ ਕਰਨ ਦੇ।
ਪੈਸੇ ਤੁਸੀਂ ਪਾਉਣੇ ਕਿ ਕੱਲ ਵੋਟ ਪਾਉਣੇ ਆ? ਹੱਦ ਹੋ ਗਈ ਤੁਹਾਡੇ ਵਾਲੀ। ਕੱਲ ਵੀ ਤੁਸੀਂ ਦਸ ਬੰਦੇ ਦਾ ਅੱਠ ਨੌ ਲੱਖ, ਇੱਕ ਮਿੰਟ, ਇਹ ਕੋਈ ਗੱਲ ਆ ਸਰ? ਇੱਕ ਮਿੰਟ, ਦਸ ਰੁਪਈਏ ਨੇ ਮੇਰੇ ਪਿਓ ਨੇ ਜ਼ਿੰਦਗੀ 'ਚ ਖਾਦੇ।
ਦੇਖੋ ਉਹ ਯਾਰ, ਇੱਕ ਮਿੰਟ ਚੁੱਪ ਕਰ ਜਾ, ਮੈਨੂੰ ਗੱਲ ਕਰ ਜਾਂ ਮੈਨੂੰ ਗੱਲ ਕਰਨ ਦੇ ਜਾਂ ਆਪ ਕਰ ਲਾ, ਜਾਂ ਆਪ ਕਰ ਲਾ ਜਾਂ ਇੱਕ ਮਿੰਟ, ਮੈਂ ਗੱਲ
ਤੁਸੀਂ ਕੱਲ ਵੀ ਅੱਠ ਨੌ ਲੱਖ ਰਹਿੰਦਾ ਇਹਨਾਂ ਦਾ। ਤੇ ਕਰ ਲਓ ਤੁਸੀਂ ਗੱਲ, ਪਰ ਇਹਨਾਂ ਦੀ ਵਰਡਿੰਗ ਕਿੱਦਾਂ ਦੀ ਹੈ?
ਮੇਰੇ ਕੋਲ ਡਾਕੂਮੈਂਟਰੀ
ਕਰਨ ਦਿਓ।
ਅੱਠ ਨੌ ਲੱਖ ਤੁਹਾਡਾ ਦੇਣਾ
ਸਬੂਤ ਹੋਊਗਾ, ਜਿਹੜੀ ਗੱਲ ਮੈਂ ਕਹਿ ਰਿਹਾ ਵਾਂ ਡਾਕੂਮੈਂਟਰੀ ਸਬੂਤ ਆ।
ਦੇਖੋ, ਤੁਸੀਂ ਮੈਨੂੰ ਰਾਈਟਿੰਗ 'ਚ ਦੇ ਦਿਓ, ਇਹਦੇ ਉੱਤੇ ਤੁਸੀਂ ਨੋਟਿੰਗ ਆਪਣੀ ਲਿਖ ਦਿਓ, ਤੁਸੀਂ ਆਪਣੀ ਇਹਦੇ ਉੱਪਰ
ਹੁਣੇ ਦੇ ਲਓ ਚੇਅਰਮੈਨ ਸਾਹਿਬ।
ਹੁਣੇ ਦੋ
ਨੋਟਿੰਗ ਲਿਖ ਦਿਓ ਕਿ ਆਹ ਕਾਰਨ ਕਰਕੇ ਮੈਂ ਇਹ ਫਾਈਲ ਐਕਸੈਪਟ ਨਹੀਂ ਕਰ ਰਿਹਾ।
ਦੇ ਦਿਓ, ਇਹ ਨਹੀਂ ਕਰ ਨਹੀਂ ਕਰ ਲਿਖ ਦੇ
ਲਿਆਓ, ਲਿਖ ਦੇ।
ਆਹ ਲਿਖ ਦਿਓ, ਇਹਦੇ ਉੱਤੇ ਲਿਖ ਕੇ ਦਿਓ।
ਦੋ ਦੋ ਦੋ।
ਇਹ ਅਸੀਂ ਦੇ ਦੇਣੇ ਵੀ ਇਹਨਾਂ ਦੇ ਪਰਿਵਾਰ ਦਾ, ਇਹਨਾਂ ਦੇ ਬਲੱਡ ਰਿਲੇਸ਼ਨ ਦਾ।
ਹਾਂ, ਇਹਦੇ ਉੱਤੇ ਲਿਖ ਕੇ ਦੇ ਦਿਓ ਨਾ।
ਉਹ ਤੇ ਥੋੜਾ ਮੈਂ ਲਿਖਣਾ ਕੀ ਕਰਦੇ ਮੈਂ ਤਾਂ ਵੱਖਰੇ ਤੁਸੀਂ ਫਿਰ
ਯਾਰ, ਤੁਸੀਂ ਮੈਨੂੰ ਅਹ, ਵੀ ਦੇਖੋ, ਆਰ ਰਿਜੈਕਸ਼ਨ ਰਿਜੈਕਸ਼ਨ ਆਰਡਰ ਤੇ ਕੋਈ ਕਰੋਗੇ ਨਾ, ਰਿਜੈਕਸ਼ਨ ਆਰਡਰ ਤੇ ਕਰੋਗੇ ਨਾ।
ਹਾਂਜੀ, ਤੁਸੀਂ ਮੈਨੂੰ ਦੂਜਾ ਨੋਮੀਨੇ ਉਹ ਦੂਜਾ ਦਿਓ ਜਿਹੜਾ।
ਯਾਰ ਆ ਨੋ, ਤੁਸੀਂ ਆ ਵੇਖੋ ਨੋਮੀਨੇਸ਼ਨ ਪੇਪਰ ਹੀ।
ਉਹ ਇਹ ਨੋਮੀਨੇਸ਼ਨ ਭਾਜੀ ਮੇਰੇ ਕੋਲ ਨਹੀਂ ਹੋਣਾ ਤੇ ਆਰ ਓ ਨੇ ਲੈਣਾ ਵਾ, ਇਹ ਮੈਂ ਥੋੜਾ ਲੈਣਾ, ਆਰ ਓ ਉਧਰ ਬੈਠੇ
ਆਰ ਓ ਕੌਣ ਹੈ?
ਉਹ ਗਗਨ ਸ਼ਰਮਾ ਦਾ।
ਉਹ ਕੋਈ ਨਹੀਂ, ਉਹਨਾਂ ਨਾਲ ਵੀ ਕਰ ਲੈਂਦੇ ਆ ਗੱਲ।
ਆ। ਤੇ ਫਿਰ ਉਹਨਾਂ ਨਾਲ ਗੱਲ ਕਰੋ ਨਾ ਫਿਰ। ਆਹ ਆਹ
ਠੀਕ ਹੈ
ਨਾ ਨਾ, ਤੁਸੀਂ ਹਰਪਾਲ ਦਾ ਨਾਂ ਸੁਣ ਲਿਆ, ਦਿੱਲੀ ਤੋਂ ਥਾਈਆਂ ਬਾਹਰ ਆ ਗਈ, ਤੁਸੀਂ ਉਹ ਉਹ ਕਿੱਥੋਂ
ਨਹੀਂ ਮੈਂ ਲੈਣੀ, ਇਹ ਗੱਲ ਥੋੜੀ।
ਯਾਰ, ਇੱਕ ਮਿੰਟ ਚੁੱਪ ਕਰ, ਇੱਕ ਮਿੰਟ ਚੁੱਪ ਕਰ।
ਕਰ ਦੂਗਾ?
ਵੇਖੋ ਵੇਖੋ, ਇਹ ਇੱਕ ਵੱਖਰਾ ਫੈਮਿਲੀ ਯੂਨਿਟ ਆ, ਉਹ ਇੱਕ ਵੱਖਰਾ, ਉਹ ਵੱਖਰਾ ਇਸ਼ੂ ਸੀਗਾ, ਠੀਕ ਹੈ।
ਇਹਦੇ ਇਹ ਸਰਦਾਰ ਜੀ ਇਹਨਾਂ
ਉਹ ਵੈਹੀ ਉਹਨਾਂ ਦੀ ਨਾਲ ਉਹ ਉਹਦੀ ਤੇ ਸ਼ੁਰੂ ਤੋਂ ਹੀ ਨਹੀਂ ਉਹਦੇ ਨਾਲ ਬਣਦੀ।
ਨਹੀਂ, ਇਹ ਨਹੀਂ ਗੱਲ।
ਨਾ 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 ਨਾ, ਇਹ ਗੱਲ
ਵੀਡੀਓ ਸਾਹਿਬ, ਆਹ ਹੁਣ ਸਾਡਾ ਸਾਡੇ ਨਾਲ ਨਿਬੇੜੋ, ਆਹ ਸਾਈਨ ਵਾਲੇ ਦਸਤਖਤ ਵਾਲੇ ਕਰਵਾ ਲਓ। ਜੇ ਤੇ ਦੋ ਰਹਿ ਗਏ ਕਾਗਜ਼ਾਂ ਭਰਨ ਦੇ।
ਕਿੱਥੇ ਕੁਲਵਿੰਦਰ ਮੇਰੇ ਕਮਰੇ 'ਚ ਆ
ਆਪਾਂ ਨਾ ਇਸ ਗੱਲ ਨੂੰ ਰੌਲੇ 'ਚ ਨਾ ਲਿਆਈਏ, ਕੋਈ ਫਾਇ- ਇਸ ਗੱਲ ਨੂੰ ਆਪਾਂ ਰੌਲੇ 'ਚ ਨਾ ਲਿਆਈਏ।
हल्का जंडियाला गुरु की ब्लॉक फाइलों में नामांकन करने आए पंच सरपंचों को काफी दिक्कतों का सामना करना पड़ रहा है। ना तो चूल्हा टैक्स की रसीदें दी जा रही हैं और ना ही सूचियां दी जा रही है। दो पूर्व कांग्रेस विधायक सुखविंदर सिंह डैनी ब्लॉक जंडियाला में पहुंचे। सुखविंदर सिंह डैनी ने बी डी पी ओ को खरी खोटी सुनाई और साथ ही पंच और सरपंचों की फाइलों पर हस्ताक्षर करने वाले सुखविंदर सिंह डैनी पंजाब सरकार से नाराज दिखे। वे कह रहे हैं कि सरकार बी डी पी ओ और पंचायत अधिकारियों पर दबाव बना रही है। सुखविंदर सिंह डैनी ने सरकार पर कई बड़े सवाल भी उठाए हैं।
ਆ ਸਵੇਰ ਦੇ ਅੱਡੇ ਆ ਜੀ ਪੰਚਾਇਤ ਸੈਕਟਰੀ ਰਸੀਦਾਂ ਕੱਟਣਾ, ਜਿਵੇਂ ਜਿਵੇਂ ਆਹ ਤਾਜ਼ੀ ਉਦਾਹਰਨ ਵੇਖ ਲਓ, ਆਹ ਛੇਰ ਦੇ ਦੇ ਕੇ ਗਏ ਸੀ ਸਾਨੂੰ ਤੇ ਕੁਦਰਤੀ ਚਾਰ ਕੱਟ ਕੇ ਵੀ ਗਏ ਆ ਇੱਥੇ ਹੁਣੇ ਹੀ, ਤੇ ਦੋ ਗਲਤੀ ਨਾਲ ਰਹਿ ਗਈਆਂ, ਉਹ ਵੀ ਕਟਾ ਦੇਣ ਲੱਗੇ। ਇਸ ਤਰ੍ਹਾਂ ਸਾਰੀਆਂ ਰਸੀਦਾਂ ਕੱਟਣ ਡਏ ਆ ਜੀ। ਕਿਸੇ ਦਾ ਕੋਈ
ਇਹ ਗਲਤੀ ਨਾਲ ਨਹੀਂ ਹੈ, ਇਹ ਗਲਤੀ ਨਾ ਕਰੋ, ਉਹਨਾਂ ਦਾ ਇਸ ਗਲਤੀ ਨੇ ਉਹਨਾਂ ਦਾ ਹੱਕ ਖੋਹ ਕੇ ਤੇ ਲਾਂਭੇ ਕਰ ਦੇਣਾ ਵਿਚਾਰਿਆਂ ਦਾ।
ਸਤਾਈ ਤਰੀਕ ਦੇ ਸਤਾਈ ਤਰੀਕ ਦੀ ਜਿਹੜੀ ਆ ਨੋਮੀਨੇਟ।
ਇਹ ਗਲਤੀਆਂ ਨਾ ਕਰੋ,
ਐਮਐਲਏ ਸਾਹਿਬ,
ਨਹੀਂ, ਉਹ ਕੋਈ ਦੇ ਦਿੰਦੇ ਜੀ।
ਹਾਂ, ਇਹ ਨਾ ਗਲਤੀਆਂ ਕਰੋ ਜੀ।
ਐਮਐਲਏ ਸਾਹਿਬ, ਸਤਾਈ ਤਰੀਕ ਜਿਹੜੀ ਨੋਮੀਨੇਟ ਲਈ ਫਾਈਨਲ ਕੀਤੀ ਗਈ, ਚਾਰ ਜਿਹੜਾ ਵਾ ਲਾਸਟ ਫਾਈਨਲ ਆ।
ਔਰ ਤੇਰੀ ਸਤਿ ਸ੍ਰੀ ਅਕਾਲ ਸਾਡੇ ਨਾਲ ਨਹੀਂ ਹੈਗੀ, ਤੇਰੀ ਸਤਿ ਸ੍ਰੀ ਅਕਾਲ ਜਿੱਥੇ ਉੱਥੇ ਹੀ ਹੈ।
ਹੁਣ ਤੱਕ ਦੀਆਂ ਕਿੰਨੀਆਂ ਫਾਈਲਾਂ ਜਿਹੜੀਆਂ ਵਾ ਨੋਮੀਨੇਟ ਹੋ ਚੁੱਕੀਆਂ ਵਾ?
ਹਾਂਜੀ,
ਹੁਣ ਤੱਕ ਦੀਆਂ ਕਿੰਨਾ ਕਿੰਨੀਆਂ ਫਾਈਲਾਂ ਜਿਹੜੀਆਂ ਨੋਮੀਨੇਟ ਹੋ ਚੁੱਕੀਆਂ?
ਇਹਦੇ ਨਾਲ ਮੇਰਾ ਸੰਬੰਧ ਨਹੀਂ ਜੀ, ਇਹ ਆਰ ਓ ਸਾਹਿਬ ਦਾ ਜਿਹੜੇ ਕਲਸਟਰ ਅਫਸਰ ਨੇ ਉਹ ਦੇ ਰਹੇ। ਮੇਰਾ ਮੇਰਾ ਇਲੈਕਸ਼ਨ ਨਾਲ ਉਸ ਨਾਲ ਕੋਈ ਸੰਬੰਧ ਨਹੀਂ ਹੈਗਾ ਜੀ, ਉਧਰ ਮੇਰੀ ਡਿਊਟੀ ਨਹੀਂ ਹੈਗੀ। ਮੇਰੀ ਡਿਊਟੀ ਸਿਰਫ ਐਨ ਓ ਸੀ ਦੇਣਾ ਜਾਂ ਚੁੱਲ੍ਹਾ ਟੈਕਸ ਕਟਾ ਕੇ ਆਪਣੇ ਮਹਿਕਮੇ ਕੋਲ ਦੇਣਾ, ਇਹਦੇ ਇਲਾਵਾ ਮੇਰੀ ਕੋਈ ਡਿਊ- ਡਿਊਟੀ ਨਹੀਂ ਹੈਗੀ ਉੱਧਰ।
ਪੰਚਾਇਤ ਸੈਕ ਕਾਫੀ ਸਰਪੰਚ ਜਿਹੜੇ ਪਰੇਸ਼ਾਨ ਹੋ ਰਹੇ ਚੁੱਲ੍ਹਾ ਟੈਕਸ ਤੋਂ, ਕਿਉਂਕਿ ਪੰਚਾਇਤ ਸੈਕਟਰੀ ਆਪਣੀ ਸੀਟ ਦੇ ਉੱਪਰ ਹੀ ਨਹੀਂ ਬੈਠੇ।
ਅਸੀਂ ਤਾਂ ਦੇ ਰਹੇ ਹਾਂ ਜੀ।
ਕਈ ਪਰੇਸ਼ਾਨ ਹੋ ਰਹੇ ਆ, ਕਹਿੰਦੇ ਕੋਈ ਕਿਤੇ ਬੈਠਾ ਹੋਇਆ, ਕੋਈ ਕਿੱਥੇ ਜਾ ਕੇ ਬੈਠਾ ਹੋਇਆ, ਕੋਈ ਫੋਨ ਹੀ ਨਹੀਂ ਚੁੱਕ ਰਿਹਾ।
ਨਹੀਂ, ਦੇ ਰਹੇ ਹਾਂ ਜੀ ਸਾਨੂੰ ਕੋਈ ਪ੍ਰੋਬਲਮ।
ਲਿਸਟਾਂ ਦੀ ਕੀ ਜਿਹੜੀ ਲਿਸਟਾਂ ਜਿਹੜੀਆਂ ਵਾ, ਪੰਚਾਇਤ ਨੂੰ ਜਿਹੜੀ ਦਿੱਕਤ ਆ ਰਹੀ ਹੈ, ਲਿਸਟਾਂ ਦਾ ਕੀ ਮਸਲਾ ਹੈਗਾ ਵਾ?
ਲਿਸਟਾਂ ਤਾਂ ਮਿਲ ਰਹੀਆਂ ਜੀ, ਸਿਰਫ ਇਹਨਾਂ ਨੂੰ ਇਹ ਸ਼ੰਕਾ ਵੀ ਚੌਵੀ ਵਾਲੀ ਲਿਸਟ ਚਾਹੀਦੀ ਹੈ ਕਿ ਤੇਈ ਵਾਲੀ, ਤੇ ਉਹ ਦੱਸ ਦਿੱਤਾ ਜੀ, ਸੱਤ ਇੱਕ ਤੇਈ ਵਾਲੀ ਦੇ ਆਧਾਰ 'ਤੇ ਵਾਰਡਾਂ ਬਣੀਆਂ ਜੀ।
ਕਿਹਾ ਜਾ ਰਿਹਾ ਕਿ ਜਿਹੜੀ ਅਹ, ਪਹਿਲਾਂ ਲਿਸਟਾਂ ਸੀ, ਜਿਵੇਂ ਐਮਐਲਏ ਦੀਆਂ ਵੋਟਾਂ ਹੋਈਆਂ ਜਾਂ ਫਿਰ ਐਮਪੀ ਦੀਆਂ ਵੋਟਾਂ ਹੋਈਆਂ, ਉਹ ਵਾਰਡ ਜਿਹੜੀ ਬਣੀ ਸੀ, ਹੁਣ ਜਿਹੜੀ ਪੰ- ਸਰਪੰਚੀ ਦੀ ਵਾਰਡ ਚੋਣ ਹੋ ਰਹੀ ਆ, ਕੋਈ ਕਿਸੇ ਵਾਰਡ ਦੇ ਵਿੱਚ ਜਾ ਰਿਹਾ, ਕੋਈ ਕਿਸੇ ਵਾਰਡ ਦੇ ਵਿੱਚ ਜਾ ਰਿਹਾ, ਇਸ ਤਰ੍ਹਾਂ ਦਾ ਕੋਈ ਮਸਲਾ ਹੈਗਾ ਵਾ ਵੋਟਰਾਂ ਦਾ?
ਨਹੀਂ, ਉਹ ਉਹਨਾਂ ਵੋਟਰ ਲਿਸਟਾਂ ਦਾ ਤੇ ਇਹਨਾਂ ਦਾ ਫਰਕ ਹੁੰਦਾ ਜੀ, ਉਹਦਾ ਕੋਈ ਸੰਬੰਧ ਨਹੀਂ ਵੋਟਰ ਲਿਸਟਾਂ ਦਾ, ਉਹ ਡਿਫਰ ਆ ਜੀ ਦੋਵੇਂ।
ਪਰ ਸਰਪੰਚਾਂ ਨੂੰ ਕਾਫੀ ਪਰੇਸ਼ਾਨੀ ਆ ਰਹੀ ਹੈ ਇਸ ਚੀਜ਼ ਦੇ ਨਾਲ ਕਿ ਜਿਹੜੀ ਵਾਰਡਬੰਦੀ ਜਿਹੜੀ ਕੀਤੀ ਗਈ ਆ, ਵਾਰਡਬੰਦੀ ਦੇ ਵਿੱਚੋਂ ਜਿਹੜੇ ਵੋਟਰ ਨੇ ਉਹਨਾਂ ਦੀ ਕਿਸੇ ਵਾਰਡ ਦੇ ਵਿੱਚ ਹੋਰ ਦੇ ਵਿੱਚ ਜਾ ਕੇ ਨਾਮ ਸ਼ੋਅ ਹੋ ਰਿਹਾ।
ਕਿਹੜੀ ਗੱਲ ਦੀ ਜੀ? ਇਹਦੇ ਵਾਰਡਬੰਦੀ ਸਾਹਿਬ ਜੀ ਦੋ ਹਜ਼ਾਰ ਅਠਾਰਾਂ ਦੀ ਬਣੀ, ਤੇਈ ਦੀ ਬਣੀ, ਉਹਦੇ ਵਿੱਚ ਜਿੰਨੀਆਂ ਵੋਟਾਂ ਵੱਧਦੀਆਂ ਵਾ ਉਹਨਾਂ ਨੂੰ ਉਹ ਮਰਜ ਕਰ ਦਿੰਦੇ ਆ। ਇਹ ਕੋਈ ਅੱਜ ਤੇ ਵਾਰਡਬੰਦੀ ਨਵੀਂ ਬਣੀ ਨਹੀਂ ਹੈਗੀ।
ਵਾਰਡਬੰਦੀ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ
ਕੋਈ ਪਰੇਸ਼ਾਨੀ ਨਹੀਂ।
ਵੇਖੋ, ਅੱਜ ਬਲਾਕ ਜੰਡਿਆਲਾ ਗੁਰੂ, ਬਲਾਕ ਹੀ ਨਹੀਂ ਜੰਡਿਆਲਾ, ਹਲਕਾ ਜੰਡਿਆਲਾ ਗੁਰੂ ਦੇ ਵਿੱਚ ਜਿਹੜੀ ਆ ਜਿਹੜੀ ਆ ਚੋਣ ਹੋਣ ਜਾ ਰਹੀ ਹੈ ਪੰਚਾਇਤਾਂ ਦੀ, ਸਾਰੇ ਕਾਇਦੇ ਕਾਨੂੰਨ ਛਿੱਕੇ ਤੇ ਟੰਗ ਕੇ ਤੇ ਆਮ ਆਦਮੀ ਪਾਰਟੀ ਵੱਲੋਂ, ਇਸ ਸਰਕਾਰ ਵੱਲੋਂ ਔਰ ਇੱਥੋਂ ਦੇ ਇਲਾਕੇ ਦੇ ਮੰਤਰੀ ਸਾਹਿਬ ਵੱਲੋਂ ਜਿਹੜਾ ਉਹ ਇਲੈਕਸ਼ਨ ਕਰਵਾਉਣ ਦੀ ਬਜਾਏ ਪੰਚਾਇਤਾਂ ਦੇ ਲੁੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਸ ਤਰੀਕੇ ਦੇ ਨਾਲ ਥੱਲੇ ਹਦਾਇਤਾਂ ਕੀਤੀਆਂ ਗਈਆਂ ਨੇ, ਕਿਸੇ ਪੰਚ ਸਰਪੰਚ ਨੂੰ ਥੱਲੇ ਨਾ ਤਾਂ ਚੁੱਲ੍ਹਾ ਟੈਕਸ ਦੀ ਰਸੀਪਟ ਮਿਲੀ ਹੈ। ਇਹ ਗੱਲ ਦੇ ਮਨ ਮੰਨਣ ਚ ਆ ਗਈ ਵੀ ਐਨਓਸੀ ਦੀ ਜਗ੍ਹਾ ਤੁਸੀਂ ਆਪਣਾ ਐਫੀਡੇਵਿਟ ਜਿਹੜਾ ਫਾਈਲ ਕਰ ਸਕਦੇ ਹੋ, ਪਰ ਵੋਟਰ ਸੂਚੀਆਂ, ਤੁਹਾਡੇ ਚੁੱਲ੍ਹਾ ਟੈਕਸ, ਤੁਹਾਨੂੰ ਹੋਰ ਜਿਹੜੀਆਂ ਮੁਸ਼ਕਲਾਵਾਂ ਜਿਹੜੀਆਂ ਜਿਹੜੀਆਂ ਜ਼ਰੂਰੀ ਚਾਹੀਦੀਆਂ ਨੇ, ਉਹਨਾਂ ਦੇ ਸੰਬੰਧ ਦੇ ਵਿੱਚ ਅੱਜ ਸਾਰੇ ਇਲਾਕੇ ਦੇ ਵਿੱਚ ਇਸ ਗੱਲ ਦਾ ਰੋਸ ਫੈਲਿਆ ਪਿਆ ਵੀ ਕੋਈ ਵੀ ਪੰਚਾਇਤ ਸੈਕਟਰੀ ਤੋਂ ਲੈ ਕੇ ਪੰਚਾਇਤ ਅਫਸਰ ਤੋਂ ਲੈ ਕੇ ਆਪਣੀ ਸੀਟ ਦੇ ਉੱਪਰ ਹੀ ਅਵੇਲੇਬਲ ਨਹੀਂ ਹੈ। ਔਰ ਸਰਕਾਰ ਵੱਲੋਂ ਪਿੱਛੋਂ ਹਦਾਇਤਾਂ ਦਿੱਤੀਆਂ ਗਈਆਂ ਨੇ ਵੀ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ ਉਹਨਾਂ ਨੂੰ ਜਿਹੜੇ ਜ਼ਰੂਰੀ ਕਾਗਜ਼ਾਤ ਮੁਕੰਮਲ ਕਰਨ ਵਾਸਤੇ ਲੋੜ ਹੈ ਉਹਨਾਂ ਨੂੰ ਦੇਣਾ ਹੀ ਨਹੀਂ ਹੈ, ਔਰ ਉਹਨਾਂ ਦਾ ਜਿਹੜਾ ਅੱਜ ਹੱਕ ਹੈ ਚੋਣ ਲੜਨ ਦਾ ਉਹ ਖੋਇਆ ਜਾ ਰਿਹਾ। ਸੋ ਅੱਜ ਇੱਥੇ ਮੈਂ ਆਪ ਚੱਲ ਕੇ ਆਇਆ ਸੀਗਾ, ਸਾਡਾ ਸਾਰਾ ਇਲਾਕਾ ਇਕੱਤਰ ਹੋ ਕੇ ਆਇਆ ਸੀਗਾ ਔਰ ਲੋਕ ਸਾਰੇ ਭਰੇ ਪੀਤੇ ਪਏ ਨੇ। ਜਿਸ ਤਰੀਕੇ ਦਾ ਮਾੜਾ ਵਰਤਾਓ ਇੱਥੇ ਇਲਾਕੇ ਦੇ ਚੁਣੇ ਹੋਏ ਪੁਰਾਣੇ ਪੰਚਾਂ ਸਰਪੰਚਾਂ ਨਾਲ ਕੀਤਾ ਜਾ ਰਿਹਾ, ਉਹ ਅਤੀ ਨਿੰਦਣ ਦੇ ਯੋਗ ਹੈ। ਔਰ ਇੱਥੇ ਮੈਂ ਇਹ ਗੱਲ ਸਾਫ਼ ਕਰਨੀ ਚਾਹੁੰਦਾ ਕਿ ਲੋਕ ਰਾਜ ਦੇ ਵਿੱਚ ਜਿਹੜੇ ਲੋਕ ਹੈ ਉਹ ਸਰਵਉੱਚ ਹੈ। ਲੋਕਾਂ ਦੀਆਂ ਵੋਟਾਂ ਦੇ ਨਾਲ ਜਿਹੜੀਆਂ ਪੰਚਾਇਤਾਂ ਬਣਦੀਆਂ ਨੇ, ਚੋਣਾਂ ਲੁੱਟਣ ਦੇ ਨਾਲ ਜਿਹੜਾ ਹੈ ਇਹ ਤੁਸੀਂ ਦਿਲਾਂ ਦੇ ਉੱਪਰ ਰਾਜ ਨਹੀਂ ਕਰ ਸਕਦੇ। ਔਰ ਅਸੀਂ ਇਸ ਗੱਲ ਦੀ ਉਦਾਹਰਨ ਦਿੱਤੀ ਹੈ ਪਿਛਲੇ ਇਸ ਹਲਕਾ ਜੰਡਿਆਲਾ ਗੁਰੂ ਦੇ ਅੰਦਰ ਕਿਸੇ ਵੀ ਵਿਰੋਧੀ ਪਾਰਟੀ ਦਾ ਇੱਕ ਨੋਮੀਨੇਸ਼ਨ ਪੇਪਰ ਜਿਹੜਾ ਸੀਗਾ ਰਿਜੈਕਟ ਨਹੀਂ ਸੀ ਕੀਤਾ। ਇਹ ਉਹੀ ਬਲਾਕ ਹਲਕਾ ਜੰਡਿਆਲਾ ਗੁਰੂ ਹੈ। ਔਰ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਔਰ ਇਸ ਇਲਾਕੇ ਦੇ ਨੁਮਾਇੰਦਗੀ ਦੀ ਇੱਥੇ ਇੰਨੀ ਕੁ ਹਾਲਤ ਪਤਲੀ ਹੋ ਚੁੱਕੀ ਹੈ ਕਿ ਅੱਜ ਇਹਨਾਂ ਨੂੰ ਜਿਹੜੀ ਹੈ ਲੋਕਾਂ ਦੇ ਵਿੱਚ ਜਾ ਕੇ ਵੋਟ ਮੰਗਣੀ ਵੀ ਔਖੀ ਹੋ ਰਹੀ ਹੈ। ਲੋਕ ਇਹਨਾਂ ਦਾ ਸਾਥ ਨਹੀਂ ਦੇ ਰਹੇ ਤੇ ਲੋਕਾਂ ਦੇ ਸਾਥ ਨਾ ਦੇਣ ਦਾ ਕਾਰਨ ਵੋਟਾਂ ਨੂੰ ਲੁੱਟਣ ਦੇ ਚੱਕਰ 'ਚ ਇਹ ਪੂਰੇ ਪ੍ਰੋਸੈਸ ਨੂੰ ਹਾਈਜੈਕ ਕਰਨ ਦੇ ਅੰਦਰ ਜਿਹੜਾ ਹੈ ਉਹ ਆਮ ਆਦਮੀ ਆਮ ਆਦਮੀ ਪਾਰਟੀ ਜਿਹੜੀ ਹੈ ਉਸ ਜਿਹੜਾ ਹੈ ਉਸ ਚੱਕਰ ਦੇ ਵਿੱਚ ਫਿਰ ਰਹੀ ਹੈ, ਜਿਸ ਦੀ ਲੋਕ ਜਿਹੜੀ ਹੈ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰ ਰਹੇ ਹੈ।
ਲੱਗਦਾ? ਅਹ, ਮੁਲਾਜ਼ਮਾਂ ਦੇ ਉੱਪਰ ਸਰਕਾਰੀ ਦਬਾਅ ਜਿਹੜਾ ਬਣਾਇਆ ਜਾ ਰਿਹਾ।
ਮੁਲਾਜ਼ਮ ਤਾਂ ਸਾਰੇ ਸਰਕਾਰ ਦਾ ਜਿਹੜਾ ਉਹ ਹੱਥ ਠੋਕਾ ਪਿੱਠੂ ਬਣ ਕੇ ਨਜ਼ਰ ਰੱਖੇ ਆਏ ਹੈ। ਸਭ ਤੋਂ ਵੱਡੀ ਉਦਾਹਰਨ ਤੇ ਇਹ ਜਿਹੜੀ ਸਾਹਮਣੇ ਨਜ਼ਰ ਆ ਰਹੀ ਹੈ ਕਿ ਸਾਡੇ ਇੱਥੋਂ ਜਿਹੜੇ ਬੀਡੀਪੀਓ ਨੇ ਉਹ ਲੋਕਲ ਇੱਥੋਂ ਦੇ ਬਲਾਕ ਦੇ ਹੋਮ ਟਾਊਨ ਹੈ ਔਰ ਇੱਥੇ ਹੀ ਤਾਇਨਾਤ ਨੇ, ਔਰ ਅਗਰ ਉਹਨਾਂ ਨੂੰ ਤਾਇਨਾਤੀ ਕੀਤੀ ਗਈ ਹੈ ਤੇ ਉਹਦਾ ਮਕਸਦ, ਉਹਦਾ ਜਿਹੜਾ ਜਿਹੜਾ ਉਹਨਾਂ ਦਾ ਮੋਟਿਵ ਹੈ ਉਹ ਸਾਫ਼ ਝਲਕਦਾ ਕਿ ਇਲੈਕਸ਼ਨ ਨੂੰ ਜਿਹੜਾ ਚੋਣ ਨੂੰ ਲੁੱਟਣ ਦੀ ਕੋਸ਼ਿਸ਼ ਦੇ ਫਰਾਕ ਦੇ ਵਿੱਚ ਹੈ ਆਮ ਆਦਮੀ ਪਾਰਟੀ ਦੀ ਸਰਕਾਰ। ਔਰ ਪੰਜਾਬ ਦੇ ਅੰਦਰ ਹੀ ਇਹ ਮਾਹੌਲ ਬਣਦਾ ਪਿਆ ਸਾਰਾ ਕਿ ਲੋਕ ਡਟ ਕੇ ਇਹਨਾਂ ਦਾ ਵਿਰੋਧ ਕਰਨ ਵਾਸਤੇ ਸਾਹਮਣੇ ਤਿਆਰ ਖੜੇ।
ਇਹ ਜੀ ਮੁਸ਼ਕਲਾਂ ਬਹੁਤ ਆ ਰਹੀਆਂ, ਨਾ ਤੇ ਚੁੱਲ੍ਹਾ ਟੈਕਸ ਦੀਆਂ ਪਰਚੀਆਂ ਮਿਲ ਰਹੀਆਂ ਚਾਰ ਨੰਬਰ ਫਾਰਮ ਹੁੰਦਾ ਜਿਹੜਾ, ਤੇ ਨਾ ਹੀ ਐਨਓਸੀਆਂ ਦੇ ਰਹੇ, ਬਹੁਤ ਦੇਰੀ ਲਾ ਰਹੇ ਆ। ਖਾਸ ਕਰ ਜਿਹੜੇ ਓਪੋਜੀਸ਼ਨ ਪਾਰਟੀ ਹੈ, ਰੂਲਿੰਗ ਪਾਰਟੀ ਵਾਲੇ ਜਿਹੜੇ ਉਹ ਤੰਗ ਕਰ ਰਹੇ ਆ।
ਅ, ਸਾਰੇ ਸਰਪੰਚਾਂ ਨੂੰ ਦਿੱਕਤ ਪਰੇਸ਼ਾਨੀ ਆ ਰਹੀ ਹੈ ਜਾਂ ਫਿਰ ਕਿਸੇ ਖ-
ਨਹੀਂ, ਜਿਹੜੇ ਆਮ ਆਦਮੀ ਪਾਰਟੀ ਤੋਂ ਇਲਾਵਾ ਜਿਹੜੇ ਦੂਜੇ ਉਮੀਦਵਾਰ ਹੈ ਉਹਨਾਂ ਨੂੰ ਪਰੇਸ਼ਾਨੀ ਜ਼ਿਆਦਾ ਆ।
ਲਿਸਟਾਂ ਜਿਹੜੀਆਂ ਵਾ ਉਹ ਕਿਉਂ ਨਹੀਂ ਜਾਰੀ ਕੀਤੀਆਂ ਗਈਆਂ ਅਜੇ ਤੱਕ?
ਲਿਸਟਾਂ ਜਿਹੜੀ ਜਿਹੜੀਆਂ ਉਹ ਦੇਰੀ ਕਰ ਰਹੇ ਤੇ ਨਾਲੇ ਲਿਸਟਾਂ ਦੇ ਵਿੱਚ ਹੇਰ ਫੇਰ ਬਹੁਤ ਕੀਤੀ ਇਹਨਾਂ ਨੇ, ਵੋਟਾਂ ਕੱਟੀਆਂ ਵੀ ਬਹੁਤ ਜ਼ਿਆਦੀਆਂ ਤੇ ਅ- ਅਦਲਾ ਬਦਲੀ ਵੀ ਬਹੁਤ ਕੀਤੀ ਵੋਟਾਂ ਦੀ।
ਇਹ ਜੀ ਬਹੁਤ ਜਿਹੜਾ ਮੁਸ਼ਕਲ ਆਉਣ ਡਈ ਆ, ਅੱਜ ਤੋਂ ਚਾਰ ਪੰਜ ਦਿਨ ਹੋ ਗਏ ਆ ਜਿਹੜਾ ਬਲਾਕ ਦੇ ਗੇੜੇ ਵੱਜਣ ਦੇ ਆ, ਕੋਈ ਅਫਸਰ ਨਹੀਂ ਇੱਥੇ ਸਾਨੂੰ ਮਿਲ ਰਿਹਾ, ਨਾ ਕੋਈ ਸ- ਜੇ ਬੀਡੀਓ ਸਾਹਿਬ ਆਉਂਦੇ ਆ ਦਸ ਮਿੰਟ ਵਾਸਤੇ, ਇੱਥੇ ਦਸ ਮਿੰਟ ਅੱਧਾ ਘੰਟਾ ਬਹਿ ਕੇ ਚਲੇ ਜਾਂਦੇ ਜੀ।
ਨਾ ਕਰਨਾ ਪਿਆ।
ਸਾਨੂੰ ਇੱਥੇ ਮੀਟਿੰਗ ਪੈ ਗਈ, ਉੱਥੇ ਮੀਟਿੰਗ ਪੈ ਗਈ। ਵੇਖੋ ਚੋਣਾਂ ਦਾ ਸਮਾਂ ਵਾ, ਹਰ ਇੱਕ ਬੰਦੇ ਨੂੰ ਇੱਥੇ ਇਹਨਾਂ ਅਫਸਰਾਂ ਦੀ ਲੋੜ ਆ, ਲੇਕਿਨ ਕੋਈ ਨਾ ਕਾਰਵਾਈ ਕੋਈ ਨਹੀਂ ਇੱਥੇ ਕਰਾਉਣ ਡਿਆ ਕੋਈ ਆਪਣਾ।
ਪੰਚਾਇਤ ਅਫਸਰ ਜਿਹੜੇ ਉਹ ਬੈਠਦੇ ਨਹੀਂ ਪਏ?
ਬਿਲਕੁਲ ਕੋਈ ਕੁਰਸੀਆਂ ਖਾਲੀ ਪਈਆਂ, ਜਾ ਕੇ ਦੇਖ ਸਕਦੇ ਜੇ ਤੁਸੀਂ ਅੰਦਰਾਂ 'ਚ, ਨਾ ਕੋਈ ਫੋਨ ਚੁੱਕਦਾ ਕਿਸੇ ਦਾ, ਨਾ ਕੋਈ। ਬਹੁਤ ਜ਼ਿਆਦਾ ਪਰੇਸ਼ਾਨ ਜਿਹੜਾ ਪਹਿਲੀ ਵਾਰੀ ਹੋਣ ਡਿਆ, ਜਿਹੜਾ ਇਹਨਾਂ ਨੇ ਇੰਨਾ ਤੰਗ ਪਰੇਸ਼ਾਨ ਕਰਨ ਡਿਆ ਸਾਰਿਆਂ ਸਰਪੰਚਾਂ ਮੈਂਬਰਾਂ ਨੂੰ।
ਕੀ ਲੱਗਦਾ ਵਾ ਕਿ ਅ, ਜਿਹੜਾ ਦਬਾਅ ਬਣਾਇਆ ਜਾ ਰਿਹਾ?
ਬਿਲਕੁਲ ਜਿਹੜਾ ਸਰਕਾਰ ਦਾ ਦਬਾਅ, ਜਿਹੜਾ ਅਫਸਰ ਸਾਹਿਬਾਨਾਂ ਤੇ ਜਿਹੜਾ ਸਰਕਾਰ ਦਬਾਅ ਬਣਾ ਰਹੀ ਆ, ਬਿਲਕੁਲ ਜਿਹੜੀ ਇਹ ਧੱਕੇਸ਼ਾਹੀ ਕਰ ਰਹੀ ਆ। ਤੇ ਅਸੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਕਿ ਬਿਲਕੁਲ ਧੱਕੇਸ਼ਾਹੀ ਨਹੀਂ ਹੋਊਗੀ। ਜਿਹੜਾ ਵਾ ਨਰੋਲ ਇਲੈਕਸ਼ਨ ਕਰਾਓ, ਜਿਹੜੀ ਵੋਟ ਤੁਹਾਡੀ ਆ ਤੁਹਾਨੂੰ ਮਿਲ ਜਾਣੀ ਆ, ਜਿਹੜੀ ਸਾਡੀ ਆ ਸਾਨੂੰ ਮਿਲ ਜਾਣੀ ਆ। ਇਹ ਇਸ ਟਾਈਮ ਅਕਾਲੀ ਤੇ ਕਾਂਗਰਸੀਆਂ ਨਾਲ ਬਹੁਤ ਜ਼ਿਆਦਾ ਧੱਕਾ ਹੋਣ ਡਿਆ, ਕਿਸੇ ਦੀ ਫਾਈਲ ਨਹੀਂ ਸਬਮਿਟ ਹੋਣ ਡਈ, ਕਿਸੇ ਨੂੰ ਚੁੱਲ੍ਹਾ ਟੈਕਸ ਨਹੀਂ ਦੇਣ ਡਿਆ, ਕਿਸੇ ਨੂੰ ਨੋ ਡਿਊ ਸਰਟੀਫਿਕੇਟ ਨਹੀਂ ਦੇਣ ਡਿਆ। ਬਹੁਤ ਜ਼ਿਆਦਾ ਪਰੇਸ਼ਾਨ ਇੱਥੇ ਜਿਹੜਾ ਚੱਲਣ ਡਿਆ ਸਾਰੇ।
ਦੇਖੋ ਜੀ, ਸਾਰਿਆਂ ਤੋਂ ਪਹਿਲਾਂ ਇਹ ਲੋਕਤੰਤਰ ਦਾ ਘਾਣ ਹੋ ਰਿਹਾ ਹੈ। ਜਿਹੜਾ ਸਾਡੇ ਸੰਵਿਧਾਨ, ਜੋ ਸਾਡੇ ਵੱਡੇ ਵਡੇਰੇ, ਸਾਡੇ ਬਾਬਾ ਭੀਮ ਰਾਓ ਅੰਬੇਦਕਰ ਜੀ ਅਤੇ ਹੋਰ ਸਾਡੇ ਜੋ ਵੱਡ ਵਡੇਰੇ ਜਿਨ੍ਹਾਂ ਨੇ ਕਿੰਨੀਆਂ ਕੁ ਸਰਦਾਰ ਭਗਤ ਸਿੰਘ ਜੀ, ਜਿਨ੍ਹਾਂ ਦੀ ਜਿਨ੍ਹਾਂ ਨੂੰ ਅੱਜ ਦੀ ਪੰਜਾਬ ਦੀ ਸਰਕਾਰ ਆਪਣਾ ਇੱਕ ਆਦਰਸ਼ ਮੰਨ ਕੇ ਚੱਲਦੀ ਹੈ, ਜਿਨ੍ਹਾਂ ਦੀਆਂ ਫੋਟੋਆਂ ਉਹਨਾਂ ਨੇ ਦਫ਼ਤਰਾਂ 'ਚ ਲਾਈਆਂ ਹੈ, ਇਹ ਅੱਜ ਉਹਨਾਂ ਦੇ ਸਿਧਾਂਤਾਂ ਦਾ ਹੀ ਘਾਣ ਹੋ ਰਿਹਾ ਹੈ ਅਤੇ ਜਿਸ ਦੇ ਵਿੱਚ ਜ਼ਿੰਮੇਵਾਰ ਹਨ ਸਾਡਾ ਪ੍ਰਸ਼ਾਸਨ, ਸਾਡਾ ਸਾਡਾ ਪੰਚਾਇਤ ਮਹਿਕਮਾ। ਜਿਸ ਤਰ੍ਹਾਂ ਕਿ ਆ ਕਦੀ ਕਿਹਨੂੰ ਕਹਿੰਦੇ ਆ ਬੀ ਡੀ ਓ ਹਾਜ਼ਰ ਨਹੀਂ ਹੁੰਦਾ, ਕਦੀ ਪੰਚਾਇਤ ਅਫਸਰ ਨਹੀਂ ਹਾਜ਼ਰ, ਕਦੀ ਆ ਜਿਹੜੇ ਪੰਚਾਇਤ ਸੈਕਟਰੀ ਨਹੀਂ ਲੱਭਦੇ। ਜਿੱਦਾਂ ਕਿ ਆ ਚੁ ਪੰਚਾਇਤ ਸੈਕਟਰੀ ਜਿਨ੍ਹਾਂ ਦੀ ਡਿਊਟੀ ਆ ਕਿ ਉਹਨਾਂ ਚੁੱਲ੍ਹਾ ਟੈਕਸ ਦੇ ਦੀਆਂ ਪਰਚੀਆਂ ਦੇਣੀਆਂ ਜਾਂ ਹੋਰ ਐਨ ਓ ਸੀਆਂ, ਲੋੜੀਂਦੇ ਕਾਗਜ਼ ਪੱਤਰ ਜੋ ਕਿ ਪੰਚਾਇਤ ਚੋਣਾਂ ਦੇ ਨਾਲ ਸੰਬੰਧਿਤ ਹਨ ਦੇਣੇ ਹਨ, ਉਹ ਆਮ ਪਬਲਿਕ ਨੂੰ ਮੁਹੱਈਆ ਨਹੀਂ ਕਰਵਾ ਰਹੇ ਅਤੇ ਜਸਟ ਉਹ ਸਰਕਾਰ ਦੇ ਹੱਥਾਂ ਵਿੱਚ ਖੇਡਦੇ ਹੋਏ ਉਹਨਾਂ ਦੀ ਕਠਪੁਤਲੀ ਬਣੇ ਹੋਏ ਹਨ। ਅਤੇ ਜੋ ਇੱਕ ਲੋਕਤੰਤਰ ਦਾ ਕਾਣ ਹੈ, ਜੋ ਕਿ ਸਾਡੇ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਹੈ। ਅਤੇ ਅਸੀਂ ਭਾਰਤੀ ਜਨਤਾ ਪਾਰਟੀ ਇਹ ਕਦੀ ਵੀ ਬਰਦਾਸ਼ਤ ਨਹੀਂ ਕਰੂਗੀ ਕਿ ਜੋ ਸਾਡਾ ਸੰਵਿਧਾਨ ਹੈ, ਜੋ ਸਾਡੇ ਵੱਡ ਵਡੇਰਿਆਂ ਨੇ ਆਪਣੇ ਖੂਨ ਦੀ ਬਲੀ ਦੇ ਕੇ, ਕੁਰਬਾਨੀਆਂ ਕਰਕੇ ਜੋ ਅੱਜ ਇਸ ਇਸ ਦੇਸ਼ ਨੂੰ ਖੜ੍ਹਾ ਕੀਤਾ ਹੈ, ਇਸ ਦੇਸ਼ ਦੇ ਦੇਸ਼ ਦੇ ਲੋਕਾਂ ਵਾਸਤੇ ਜੋ ਹੱਕ ਹਕੂਕ ਦਵਾਏ ਹਨ, ਉਸ ਨੂੰ ਇਹ ਇਨਕਲਾਬੀਆਂ ਦੀ, ਜਾਅਲੀ ਇਨਕਲਾਬੀਆਂ ਦੀ ਸਰਕਾਰ ਉਹਨੂੰ ਛਿੱਕੇ ਟੰਗੇ। ਅਸੀਂ ਇਸ ਇਸ ਜਾਅਲੀ ਇਨਕਲਾਬੀਆਂ ਦੀ ਸਰਕਾਰ ਦਾ ਇੱਕ ਵੱਢਿਓ ਹੀ ਵਿਰੋਧ ਕਰਦੇ ਹਾਂ ਅਤੇ ਇਹਨਾਂ ਦੀ ਕਾਰਗੁਜ਼ਾਰੀ ਨੂੰ ਕਦਾਚਿਤ ਵੀ ਬਰਦਾਸ਼ਤ ਨਹੀਂ ਕਰਾਂਗੇ। ਔਰ ਇਹਨਾਂ ਦਾ ਅਗਰ ਇਹਨਾਂ ਨੇ ਸਾਡੇ ਸਾਡੇ ਆਮ ਪਬਲਿਕ ਨੂੰ ਖਰਾਬ ਕੀਤਾ ਜਾਂ ਸਾਡੀ ਆਮ ਜਨਤਾ ਨੂੰ ਖਰਾਬ ਕੀਤਾ ਜਾਂ ਸਾਡੇ ਸੰਵਿਧਾਨ ਨੂੰ ਤੋੜ ਤੋੜਨ ਮਰੋੜਨ ਦੀ ਗੱਲ ਕੀਤੀ, ਤੇ ਅਸੀਂ ਇੱਕ ਬਹੁਤ ਹੀ ਵੱਡਾ ਸੰਘਰਸ਼ ਵਿੱਢਾਂਗੇ, ਜਿਸ ਦਾ ਕਿ ਆ ਪਿੱਛੇ ਅਸੀਂ ਹਾਈ ਕੋਰਟ ਕੋਰਟਾਂ 'ਚ ਵੀ ਜਾਵਾਂਗੇ ਅਤੇ ਗਵਰਨਰ ਪੰਜਾਬ ਅਤੇ ਇਸੇ ਤਰ੍ਹਾਂ ਹੀ ਰਾਸ਼ਟਰਪਤੀ ਜੀ ਨੂੰ ਵੀ ਇੱਕ ਮੈਮੋਰੈਂਡਮ ਦੇਵਾਂਗੇ।